ਲਓ ਜਸ਼ਨ ਦੀ ਤਾੜੀਆਂ ਮਾਰ ਲਓ ਇੱਕ ਵਾਰੀ ਜ਼ੋਰਦਾਰ। ਆਲਮਗੀਰੀ ਦੀ ਪਹਿਲੀ ਕਬੱਡੀ ਮੈਦਾਨ ਦੇ ਅੰਦਰ ਪੈਂਦੀ ਹੋਈ।
ਪਾ ਕੇ ਕਢਾ ਦੇ ਬਾਈ।
ਨੌਜਵਾਨ ਦੇਖ ਰਹੇ ਨੇ ਅਮਰਜੀਤ ਸਿੰਘ ਅੰਬਾ ਕਬੱਡੀ ਪਾਉਣ ਦੇ ਵਾਸਤੇ ਵਧਾ ਹੋਇਆ ਮੈਦਾਨ ਦੇ ਵਿੱਚ। ਕਬੱਡੀ ਚੜ ਚੜ ਕੇ ਪੈਂਦੀ ਹੈ। ਆਹ ਤੇਜ਼ ਤਰਾਰ, ਕੌਣ ਟੱਕਰੂਗਾ? ਸ਼ੇਰ ਨੂੰ ਸਵਾ ਸ਼ੇਰ ਬਣ ਕੇ ਕੌਣ ਟੱਕਰੇਗਾ? ਇਹ ਹੈ ਗੁਰਵਿੰਦਰ ਕਾਂਗੇ ਵਾਲਾ।
ਲੋਕਾਂ ਦੀ ਤਾਂ ਆਵਾਜ਼ ਹੀ ਹੈ ਨਹੀਂ ਮੇਰੇ ਵਾਲੇ ਚ।
ਪਰ ਉਧਰਲੇ ਪਾਸੇ ਹਲਕਾ ਜਿਹਾ ਟੱਚ, ਪੁਆਇੰਟ ਦੇਖਦੇ ਨੇ ਕੀ ਇਸ਼ਾਰੇ ਹੋਣਗੇ ਤਾਲਮੇਲ ਦੇ ਨਾਲ। ਰੈਫਰੀ ਬਹੁਤ ਸੁਲਝੇ ਹੋਏ ਨੇ ਸਾਡੇ ਅਫੀਸ਼ੀਅਲ ਸਾਹਿਬਾਨ। ਮੈਚ ਪਹਿਲਾਂ ਹੀ, ਜਿਵੇਂ ਮੈਂ ਪਹਿਲਾਂ ਆਖਿਆ ਵੀ ਐਨ ਹੁੱਲੇ ਹੁਲਾਰੇ ਕਬੱਡੀ ਪ੍ਰੇਮੀਆਂ ਦੀਆਂ ਭਾ
ਸ਼ੀਰਾ ਆ ਗਿਆ।
ਲਓ ਸ਼ੀਰਾ ਆ ਗਿਆ ਮੈਦਾਨ ਦੇ ਵਿੱਚ ਧੂੜ ਗੋਡੀਆ ਕਬੱਡੀ ਪਾਉਣ ਦੇ ਵਾਸਤੇ। ਬੜਾ ਕਮਾਲ ਦਾ ਕਬੱਡੀ ਖਿਡਾਰੀ।
ਤੁਸੀਂ ਆਵਾਜ਼ ਜ਼ਿਆਦਾ ਚੱਲਦੀ ਲਾ ਲਓ। ਮੇਰੇ ਹਿਸਾਬ ਨਾਲ ਇਹਦੇ ਲੋਕਾਂ ਵਾਲੀਆਂ ਲੱਗਦੀ ਆ ਯਾਰ।
ਇਧਰ ਪਾਸੇ ਪੈਂਦੀ ਹੋਈ ਰੇਡ। ਚਾਰ ਨੇ ਮਾਝੇ ਦੇ ਮਝੈਲ, ਆਹ ਮਾਝੇ ਦੇ ਮਝੈਲ ਨੇ ਦਸਤਾਰਾਂ ਸਜਾਉਂਦੇ, ਕੇਸ ਦਾੜੀ ਤੋਂ ਪਛਾਣ ਹੋ ਰਹੇ ਵਿੱਚ ਲੱਖ ਦੇ ਵਲੈਤਾਂ ਵਾਲੇ ਸੁਭਾਅ।
ਆ ਜਾ ਵੇ
ਕਬੱਡੀ ਪਾਉਣ ਦੇ ਵਾਸਤੇ ਇਹ ਹੈ ਮੱਖੀ ਕਲਾਂ ਵਾਲਾ ਮੱਖਣ ਸਿੰਘ ਸੰਧੂ। ਪਰ ਮੱਖੀ ਦੇ ਨਾਂ ਦੇ ਨਾਲ ਆ ਪ੍ਰਸਿੱਧੀ ਵੱਡੀ ਮਿਲੀ।
ਆ ਚੱਲੀ ਜਾਣ ਯਾਰ।
ਰੇਡਰ ਵੱਡਾ ਬਣ ਗਿਆ, ਖਿਡਾਰੀ ਵਧੀਆ, ਸੁਭਾਅ ਵਧੀਆ। ਹੁਣ ਰੰਗੋ
ਹੋ ਜਾਂਦਾ ਇਹ ਕਬੱਡੀ ਆ ਮੇਰੇ ਮਿੱਤਰੋ। ਉਹ ਮੇਲਾ ਕਹਿੰਦੇ ਚੋਟੀ ਦਾ ਚੱਲਦਾ ਜੋ ਖੀਲਾ ਜੀ ਨੇ ਕਹਿੰਦੇ ਪੱਚੀ ਸੌ ਪੁੱਜਾ ਕੀਤਾ ਸੀਗਾ, ਉਹ ਬੜਾ ਧੰਨਵਾਦ ਹੈ। ਉਹ ਯਾਰ ਦੇ ਲੱਗਦੇ ਆ। ਆ ਬੱਠਾ ਕਹਿੰਦੇ ਸੁਧਾਰ ਮੇਰੇ ਮਿੱਤਰੋ ਕਿ ਖੱਬੀ ਖੌੜ ਦੇ ਹੁੰਦੇ ਬੜੀ ਬੜੀ ਟੇਢੇ ਹੱਥ ਕਰੇ ਪੈਰ ਤਰੀਕ ਗੁੱਟਾਂ ਨੂੰ ਲੋੜ ਦੀ ਜੜਤੇ ਦੀ ਜੇ ਪੈ ਕੇ ਤੁਰਦਾ ਹਿਲਦੀ ਨੀ ਤੋੜ ਤੇ।
ਭਾਈ ਹੈਲੋ, ਭਾਈ ਹੈਲੋ, ਇਧਰ ਵੜੋ। ਆ ਮੇਰਾ ਕੈਮਰਾ ਹਿਲਦਾ ਭਰਾਵਾ।
ਫਿਰ ਵੀ ਚਾਲ ਫੇਰ ਆਵੇ ਪੋਤਾ ਨੂੰ ਮਨ ਸਿੰਘ ਦਰਬਾ ਆ ਰੇਡ ਪਾਉਣ ਦੇ ਵਾਸਤੇ ਵਾਧਾ ਹੋਇਆ ਮਨ ਸਿੰਘ ਦੁਰਨ ਦੀ ਰੇਡ ਫਤਿਹ ਵਾਲਾ ਰਾਜਾ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਪੁਆਇੰਟ। ਚੱਲ ਵੀ ਸ਼ੇਰਿਆ ਆ ਸਿੰਘ ਸਰਦਾਰ ਦਲੇਰ ਦਾ ਕਬੱਡੀ ਖਿਡਾਰੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ੀ ਹੋਈ ਸਿੱਖੀ, ਐਨ ਸੁੰਦਰ ਚੂੜਾ, ਸੁੰਦਰ ਰੁਮਾਲ ਤੇ ਜਟਾਣਿਆਂ ਵਾਲਾ ਭਲੱਥਾਂ ਦੇ ਵਿੱਚੋਂ ਹਾਰਲੇ ਜਿੱਤਿਆ ਕੁਲਵੀਰ ਆ।
ਮਾਲਵੇ ਦੀ ਤਰਫੋਂ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆ ਕਹਿੰਦੇ ਬਾਬੇ ਕਪੂਰ ਸਿੰਘ ਦਾ ਪੋਤਾ ਹੈ, ਇਹਦੇ ਚਾਚੇ ਤਾਏ ਛੇ ਭਰਾ ਤੇ ਛੇਆਂ ਦੇ ਕਹਿੰਦੇ ਕੌਡੀ ਖੇਡੀ ਹੈ। ਇਹ ਸੁਖਮਨ ਦਾ ਵੀਰ ਹੈ ਮੇਰੇ ਮਿੱਤਰੋ। ਉਹ ਚੋਲਾ ਸਾਹਿਬ ਦੀ ਧਰਤੀ, ਇਹਦੇ ਝੰਡੇਰ ਪਿੰਡ ਮਾਨਕੀ ਆ। ਉਹ ਬਾਸ ਵਜੀਰ ਪਾਵਾ ਨਾਲ ਉਹ ਹੱਲਾ ਬੋਲਾ। ਅੱਜ ਪਤਾ ਲੱਗਦਾ ਬਰਨਾਲੇ ਕੌਡੀ ਦਾ ਸਭ ਲਈ ਦਵਾਵਾਂ ਨੇ। ਜੀਤ ਬਲਜੀਤ ਜੀ ਵੱਡਾ ਨਾਮ ਨੇ। ਰੌਤੇ ਵਾਲੇ ਦੀ ਕਹਿੰਦੇ ਕਲਮ ਚੱਲੀ। ਉਧਰ ਏਕਮ ਸੁਧਾਰ ਅੱਜ ਸਟਾਲਨ ਵੀਰ ਜੀ ਆਏ ਹੋਏ ਨੇ। ਪਹਿਲੋਂ ਧੰਨਵਾਦ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਪਹਿਲਵਾਨਾਂ ਦੇ ਲਾੜੇ ਚੋਂ
ਆ ਗਿਆ ਆਲਮਗੀਰੀਆ ਜਸ਼ਨ ਕਬੱਡੀ ਆ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਇਹ ਰੇਡ ਕਬੱਡੀ ਖਿਡਾਰੀ।
ਛਾਲਾਂ ਵੱਜਦੀਆਂ ਰਹੀਆਂ, ਮਾਰਦਾ ਛਾਲਾਂ ਪਾਉਣ ਜੁੜਦਾ ਆਪਣੀ ਟੀਮ ਦੇ ਲਈ। ਹੁਣ ਦੇਖਦਾ ਜ਼ਮਾਨਾ ਸਾਰਾ ਆ ਖੜ ਖੜ ਕੇ ਇਹ ਰੇਡ ਤੇ ਕਿਹੜਾ ਲਾਉਂਦਾ ਮਾਲਵੇ ਦਾ ਜੱਫਾ। ਇਧਰੇ ਪਾਸੇ ਇਹ ਹੈ ਸ਼ੀਸ਼ਕ ਵਾਲਾ, ਇਹ ਹੈ ਸ਼ੀਸ਼ਕ ਵਾਲਾ ਫੁੱਲਾ ਹੱਥ ਦੀ ਕੋਸ਼ਿਸ਼ ਕਰਦਾ ਕਮਾਲ। ਰੇਡ ਦੇ
ਇੱਕ ਪਾਸੇ ਲੱਡੂ ਦੀ ਧਰਤੀ ਆ ਪ੍ਰੀਤ ਹੈ, ਨਾਲ ਕਹਿੰਦੇ ਅਟਾਰੀ ਬਾਰਡਰ ਤੋਂ ਚੱਲ ਕੇ ਆਇਆ ਮੁੰਡਾ ਰਾਜਾ ਪੱਧਰੀ ਵਾਲਾ ਤੇ ਲਵਲੀ ਦਾ ਕਹਿੰਦੇ ਫੇਰਾ ਪੈਂਦਾ ਆ। ਕਹਿੰਦੇ ਪ੍ਰੀਤ ਆ ਮਾਝੇ ਦੀ ਧਰਤੀ ਆ ਮੇਰੇ ਮਿੱਤਰੋ। ਉਹ ਵੱਡੇ ਮੱਲਾਂ ਨੂੰ ਪਤਾ ਹੈ ਕਿ ਜੇ ਕਿਤੇ ਉੱਨੀ ਇੱਕੀ ਹੋ ਗਈ, ਅੰਮ੍ਰਿਤਸਰ ਕਿਹੜਾ ਦੇਣੇ ਹੈ। ਉਹ ਕਿਹੜਾ ਇਹ ਮੱਖੀ ਕਲਾਂ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਰੁਪਿੰਦਰਾ ਲਾਵੇ ਫਿਕਰ, ਓਏ ਸਿੱਧੂਆ ਲਾਵੇ ਫਿਕਰ, ਇਹ ਤੂੰ ਉੱਤੇ ਕੁਝ ਨਹੀਂ ਹੋਣਾ ਅਗਲੇ ਸਾਲ ਦਾ ਫਿਕਰ।
ਰਿਕਾਰਡ ਅਗਲੇ ਸਾਲ ਫਿਰ ਕੱਟਣਗੇ, ਹੋਰ ਵੱਡਾ ਮੇਲਾ ਹੋਊਗਾ। ਆ ਠੀਕਰੀ ਵਾਲੇ ਦਾ ਬਬਰਾ ਅਗਲੀ ਕਬੱਡੀ ਪਾਉਂਦਾ ਹੋਇਆ ਆ ਦੂਸਰੇ ਪਾਸੇ ਪੱਧਰੀ ਵਾਲਾ ਰਾਜਾ। ਅਰਸ਼ ਦੇ ਦੋ ਜੱਫੇ ਪੰਜ ਹਜ਼ਾਰ ਦੇ ਹੋਣ ਵਾਲਾ ਇੱਧਰ ਪ੍ਰਬੰਧਕਾਂ ਦੇ ਨਾਲ ਸੰਪਰਕ ਕਰੇ। ਗੋਰਾ ਜਾਲ ਵਾਲਾ ਜਿੱਥੇ ਵਾਸ ਸੁਣਦਾ ਹੋਵੇ ਉਹ ਪ੍ਰਬੰਧਕਾਂ ਨੂੰ ਮਿਲੇ ਸਾਡੇ ਤੋਂ ਖੱਬੇ ਪਾਸੇ।
ਗੋਰਾ ਕੀ ਕਰੇ ਲੋਕਾਂ ਨੂੰ ਸਮਝਾ ਲਓ, ਗੋਰਾ ਕੀ ਕਰੇ ਲੋਕਾਂ ਨੂੰ ਸਮਝਾ ਲਓ, ਜਾਲ ਵਾਲਾ ਕੀ ਕਰੇ ਲੋਕਾਂ ਨੂੰ ਸਮਝਾ ਲਓ। ਆਓ ਸਾਹਮਣੇ ਕਹਿੰਦੇ ਅੰਬਾ, ਪਰ ਨੰਬਰ ਕਹਿੰਦੇ ਰੇਡ।
ਸਿਵਲ ਪ੍ਰਸ਼ਾਸਨ ਸਾਰਿਆਂ ਦਾ ਵੱਡਾ ਰੋਲ ਹੈ ਇਸ ਕਬੱਡੀ ਕੱਪ ਨੂੰ ਕਾਮਯਾਬ ਕਰਨ ਦੇ ਵਾਸਤੇ। ਨਾ ਬੋਪਰੀਆ ਰਕੇਸ਼ ਆ ਮੁੰਡਾ ਇਟਲੀ ਦੇ ਵਿੱਚ, ਜਸਪੁਰ ਦੇ ਵਿੱਚ ਰੁਪਿੰਦਰ ਜਲਾਲ ਨੇ ਬੋਲਿਆ ਵੀ ਇਹ ਰਕਸ਼ਾ ਵੀ ਚਲਾਉਂਦਾ ਰਿਹਾ, ਇਹ ਮਜ਼ਦੂਰੀ ਵੀ ਕਰਦਾ ਰਿਹਾ, ਇਹਨੇ ਮਿਹਨਤ ਕੀਤੀ ਤੇ ਦੁਨੀਆ ਦਾ ਟੌਪਰ ਰੇਡਰ ਬਣ ਗਿਆ। ਕੌਣ? ਅਮਰੀਕ ਜੀ ਦੱਸਣਗੇ।
ਆਓ ਸਾਹਮਣੇ ਕਹਿੰਦੇ ਚੋਟੀ ਦਾ ਯੋਧਾ ਕਾਸ, ਇਹਨੇ ਕਹਿੰਦੇ ਕਟਿੰਗ ਦਾ ਕੰਮ ਵੀ ਕੀਤਾ ਹੈ, ਬਾਲ ਵੀ ਕੱਟਦਾ ਰਿਹਾ, ਇਹ ਰਿਕਸ਼ਾ ਵੀ ਚਲਾਉਂਦਾ ਰਿਹਾ, ਇਹ ਮਿਸਤਰੀ ਨਾਲ ਦਿਹਾੜੀ ਵੀ ਜਾਂਦਾ ਰਿਹਾ ਤੇ ਦੂਜੇ ਪਾਸੇ ਗੱਲ ਗੱਲ ਉੱਤੇ ਅੜੀ ਪਕਾਉਂਦਾ ਮੈਨੂੰ ਲੱਗਦਾ ਮਾਨਸਾ ਵੱਲ ਦਾ। ਇਹ ਥਾਪੇ ਇਲਾਕੇ ਦੇ ਵਿੱਚੋਂ ਆਇਆ ਹੈ। ਥਾਪੀਆਂ ਦੇ ਬਹੁਤ ਵੱਜੀਆਂ, ਪਰ ਇੱਕ ਥਾਪੀ ਨੇ ਦੁਨੀਆ ਰਵਾਈ ਹੈ, ਇੱਕ ਥਾਪੀ ਨੇ ਉਹ ਦੁਨੀਆ ਰਵਾਈ ਹੈ। ਆ ਕਹਿੰਦੇ ਅਰਸ਼ਾ ਮੇਰੇ ਮਿੱਤਰੋ, ਇਹ ਸੁਖਮਨ ਦਾ ਵੀਰ ਹੈ। ਰੇਡਾਂ ਪੈਂਦੀਆਂ, ਜੱਫੇ ਲੱਗਦੇ, ਇਹਨੇ ਤੇ ਕਦੋਂ ਜਾ ਕੇ ਸੱਤ ਅੱਠ ਵੱਜਣੇ ਆ, ਘੜੀ ਦੀਆਂ ਸੂਈਆਂ ਖੜਗੀਆਂ ਲੱਗਦੀਆਂ। ਆ ਕਹਿੰਦੇ ਗੁਲਾਬ ਸਿੱਧੂ ਬੈਠਾ ਕਿ ਤਾਕੀ ਖੋਲ ਕੇ ਆਉਂਦੇ ਤੇ ਸਨਰੂਫ ਚ ਉੱਡ ਜਾਂਦੇ, ਬਹੁਤੇ ਕਾਲੇ ਸੀਟ ਬੈਲਟ ਵੀ ਲਾਉਂਦੇ ਨਹੀਂ ਹੁੰਦੇ। ਯਾਦਗਾਰ ਲਈ
ਬੇਲਾ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ। ਕੈਂਡ ਵਾਲਾ ਤੇਜੀ, ਇਹ ਵੀ ਉੱਡ ਉੱਡ ਕੇ ਕਬੱਡੀਆਂ ਪਾਉਣ ਵਾਲਾ ਖਿਡਾਰੀ ਹੈ। ਬੜਾ ਤਿੱਖਾ ਜਿਹਾ, ਬੜਾ ਸ਼ਾਰਪ ਜਿਹਾ ਨੌਜਵਾਨ। ਔਰ ਪੱਧਰੀ ਵਾਲਾ ਰਾਜਾ ਕਰਦਾ ਕੋਸ਼ਿਸ਼ ਟੱਕ ਲੈਣ ਦੀ, ਬੜਾ ਕਮਾਲ ਦਾ ਜਾਫੀ। ਕੀ ਇਸ਼ਾਰੇ ਨੇ ਤਾਲਮੇਲ ਦੇ ਨਾਲ ਆਹ ਫੈਸਲਾ ਹੋਊਗਾ। ਗਰੁੱਪ ਸਪੇਨ ਦੋ ਜੱਫੇ ਪੰਜ ਹਜ਼ਾਰ ਦੇ ਤੇ ਅਰਸ਼ ਦੇ ਤੇ ਮੱਖਣ ਮੱਖੀ ਦੀਆਂ ਤਿੰਨ ਕਬੱਡੀਆਂ ਜਿਹੜੀਆਂ ਹਾਂ, ਮੱਖਣ ਮੱਖੀ ਦੀਆਂ ਦੋ ਕਬੱਡੀਆਂ ਪੰਜ ਹਜ਼ਾਰ ਦੀਆਂ ਹੋਣਗੀਆਂ। ਮਨਰੂਪ ਤੇ ਜਗਰੂਪ ਜੀ ਸਪੇਨ ਵਾਲੇ ਸਾਡੇ ਵੀਰ ਐਲਾਨ ਕਰ ਰਹੇ ਨੇ। ਇਧਰੇ ਪਾਸੇ ਹਾਕਮ ਵਾਲੀਆ, ਹਾਕਮ ਵਾਲੀਆ ਤੇ ਮੱਖਣ ਮੱਖੀ ਕਮਾਲ ਹੋਈ ਪਈ। ਫਿਰ ਕਬੱਡੀ ਕਬੱਡੀ ਪੁਆਇੰਟ ਪੁਆਇੰਟ ਰੇਡਰ ਦਾ, ਜੋ ਭਾਗਾਂ ਵਾਲਾ ਦਿਨ ਹੈ।
ਪੁਆਇੰਟ ਰੇਡਰ ਦਾ।
ਉਧਰੇ ਪਾਸੇ ਬੋਬਰੀਏ ਦੀ ਰੇਡ ਪੈਂਦੀ ਹੋਈ। ਰਕੇਸ਼ ਬੜਾ ਤਿੱਖਾ ਜਿਹਾ ਕਬੱਡੀ ਖਿਡਾਰੀ, ਬਾਰੀ ਬੱਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਫੱਟੀ। ਆਹ ਗੁਲਾਬੂ ਨਿੱਕਾ ਜਿਹਾ, ਮੈਂ ਮਾਝੇ ਦੀ ਜੱਟੀ, ਆਹ ਕਿਹਦੀ ਹਿੱਕ ਦੇ ਵਿੱਚ ਵੱਜੇਗਾ। ਸਮੇਂ ਨੇ ਫੈਸਲਾ ਕਰਨਾ, ਸਮਾਂ ਬਲਵਾਨ ਹੈ, ਪਰ ਇਹ ਖਿਡਾਰੀ ਮਹਾਨ ਹੋਰ ਮਹਾਨ ਬਣੇਗਾ ਇਸੇ ਤਰ੍ਹਾਂ। ਬਹੁਤ ਵਧੀਆ ਪੁਆਇੰਟ ਜੋੜਦਾ।
ਜੱਫੇ ਗੁਲਾਬ ਸਿੱਧੂ ਵੱਲੋਂ ਵੀਹ ਹਜ਼ਾਰ ਦੇ ਹੋਣਗੇ। ਰਾਜੇ ਪੱਧਰੀ ਦੇ ਦੋ ਜੱਫੇ ਗੁਲਾਬ ਸਿੱਧੂ ਜੀ ਵੱਲੋਂ ਕਹਿੰਦੇ ਵੀਹ ਹਜ਼ਾਰ ਦੇ ਹੋਣਗੇ। ਗੱਲਾਂ ਟਿਕਾਣੇ ਲੱਗਣਗੀਆਂ। ਨੋਨੂ ਜੀਰਾ ਜੀ ਕਹਿੰਦੇ ਵੀ ਆਹ ਜੱਫਾ
ਸਾਡੇ ਮਹਿਮਾਨ ਆ, ਅਸੀਂ ਮਾਫੀ ਚਾਹੁੰਦੇ ਆ ਯਾਰ, ਸਾਨੂੰ ਤੇ ਐ ਨਹੀਂ ਸੀਗਾ ਵੀ ਐਡਾ ਵੱਡਾ ਇਕੱਠ ਹੋ ਜਾਊਗਾ, ਪਰ ਇੱਕ ਵਾਰੀ ਆਪੋ ਆਪਣੇ ਨਾਂ ਤੇ ਤਾੜੀਆਂ ਮਾਰੇ।
ਹੁਣ ਕਹਿ ਦਈਏ ਰੁਪਿੰਦਰਾ ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ। ਆ ਤੇਰੇ ਯਾਰ ਦੀਆਂ ਇਹਦਾ ਸ਼ਿਕਾਰ ਮਾਸ਼ੀਆਂ ਪਿੰਡ ਹੈ। ਇਹ ਕਹਿੰਦੇ ਸੱਬੇ ਦੇ ਪਿੰਡਾਂ ਦਾ ਨੌਜਵਾਨ ਹੈ। ਇਹ ਕਹਿੰਦੇ ਮੈਂਬਰ ਸਿੰਘ ਮੰਮਣਕੇ ਦੇ ਪਿੰਡਾਂ ਦਾ, ਇਹ ਪੱਪੂ ਕੰਡੀਲੇ ਦੇ ਪਿੰਡਾਂ ਦਾ, ਇਹ ਸੁਖਰਾਜ ਦੇ ਪਿੰਡਾਂ ਦਾ ਨੌਜਵਾਨ, ਉਹ ਮੁੰਡਾ ਗੁਰਦਾਸਪੁਰੀਆ। ਕਬੱਡੀ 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 ਕਬੱਡੀ, ਉਹ ਮੇਲਾ ਬਣ ਗਿਆ।
ਪਤਾ ਵਿੱਚ ਖੜਿਆਂ ਦੇ ਲੱਗਦਾ ਹੀ ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ, ਘਰੋਂ ਘਰੀ ਤਾਂ ਹਰ ਕੋਈ ਜੇਤੂ ਹੈ। ਮੈਦਾਨ ਦੇ ਵਿੱਚ ਕਿਹਨੂੰ ਜਿੱਤ ਨਸੀਬ ਹੁੰਦੀ? ਸੋ ਮਾਲਕ ਜਿਹਦੇ ਤੇ ਮਿਹਰ ਕਰਦਾ ਉਹ ਜੇਤੂ ਬਣਦਾ, ਮਿਹਨਤ ਤਾਂ ਹਰ ਕੋਈ ਕਰਦਾ। ਲਓ ਇਧਰਲੇ ਪਾਸੇ ਬਾਜੂ ਨੌਜਵਾਨ ਬਹੁਤ ਦੇ ਦਰਸ਼ਨ ਉਹ ਤੇ ਖਾਣਾ ਸੀਗਾ ਨਾਲ ਕਬੱਡੀ ਜੇ ਵੀ ਦੱਸਣ ਦੀ ਲੋੜ ਪੈ ਗਈ ਤੇ ਫਿਰ ਜ਼ਿੰਦਗੀ ਦਾ ਮੁੱਲ ਨਹੀਂ। ਸੋ ਅਸੀਂ ਤਾਂ ਜਾਣਦੇ ਆ, ਸੋ ਸਾਰੇ ਕਲਾਕਾਰ ਕਬੱਡੀ ਦੇਖਦੇ ਆ। ਬਹੁਤ ਬਹੁਤ ਧੰਨਵਾਦ ਗੁਲਾਬ ਜੀ, ਬਹੁਤ ਬਹੁਤ ਧੰਨਵਾਦ। ਅਗਲੇ ਪਾਸੇ ਖੇਡ ਕਬੱਡੀ ਦੇ ਜਰੀਏ ਮੈਦਾਨ ਦੇ ਨਾਲ ਬੱਲੇ ਬੱਲੇ ਹੋਈ ਪਈ ਹੈ। ਕਮਾਲਾਂ ਕਰਦੇ ਕਬੱਡੀ ਦੇ ਖਿਡਾਰੀ, ਫੜਿਆ ਗੁੱਟ ਵੱਜੂ ਕਹਿੰਦੀ ਕਿ ਨਹੀਂ। ਹੱਸ ਪਿਛਲੇ ਵਾਲਾ ਪੂਰਾ ਕੋਸ਼ਿਸ਼ ਕਰਦਾ ਹੋਇਆ ਬਹੁਤ ਸ਼ਾਨਦਾਰ ਚੱਲਦਾ ਹੋਇਆ ਪ੍ਰਦਰਸ਼ਨ।
ਦਿਲੋਂ ਦੁਆਵਾਂ ਸਭ ਲਈ ਹੈ। ਉਧਰ ਕਹਿੰਦੇ ਸਾਡੇ ਐਸਡੀਐਮ ਸਾਹਿਬ ਆਏ ਹੋਏ ਹੈ, ਸਰਦਾਰ ਸਤਿਕਾਰ ਦੇ ਯੋਗ ਨੇ ਸਾਡੇ ਐਸਡੀਐਮ ਸਾਹਿਬ, ਜਿਨ੍ਹਾਂ ਨੇ ਅੱਜ ਗੱਲਾਂ ਟਿਕਾਣੇ ਲੱਗਣਗੀਆਂ। ਮੱਖੀ ਕਲਾਂ ਵਾਲਾ ਕਬੱਡੀ ਪਾ ਰਿਹਾ ਮਦਰੂਬ ਜਗਰੂਪ ਸਮੇਤ ਨੂੰ ਵੀਰ ਨੇ ਮੱਖੀ ਦੇ ਲਈ ਵੀ ਵੱਡੇ ਪਿਆਰ ਤੇ ਅੰਬੇ ਦੇ ਲਈ ਵੀ ਕਹਿੰਦੇ ਵੱਡੇ ਪਿਆਰ ਹੋਣਗੇ। ਦਿਲੋਂ ਧੰਨਵਾਦ ਹੈ। ਰਾਜ ਕਹਿੰਦਾ ਵੀ ਆਏ ਕਰਕੇ ਆਏ ਤੇ ਹੋਇਆ ਤੇ ਆਹ ਕਰਕੇ
ਤੇ ਵਾਹ, ਆ ਕਮਾਲ ਆ ਕਬੱਡੀ ਖਿਡਾਰੀ। ਹਰ ਦੂਸਰੇ ਪਾਸੇ ਪੱਤਰੀ ਵਾਲਾ ਆ ਕਰਦਾ ਕਮਾਲਾਂ, ਅਗਲੇ ਦੀ ਕੋਸ਼ਿਸ਼ ਕੀਤੀ ਜਾ ਰਹੀ, ਵੱਜ ਗਈ ਕੈਂਚੀ, ਕੈਂਚੀ ਨੂੰ ਮੇਨ ਥਾਂ ਬਣੇਗਾ ਕਬੱਡੀ ਦੇ ਵਿੱਚ। ਆ ਪੱਤਰੀ ਵਾਲਾ ਲਾ ਤਗੜਾ ਜੱਫਾ। ਅੱਜ ਢੁੱਕ ਰਹੀਆਂ ਨੇ ਔਰ ਸਮਾਂ ਵੱਜ ਗਿਆ, ਅੱਠ ਵੱਜ ਗਿਆ, ਐ ਨਜ਼ਾਰਾ ਜਿਹਾ ਆ ਗਿਆ। ਆ ਕਬੱਡੀ ਪਾਉਣ ਦੇ ਵਾਸਤੇ ਅੰਬਾ ਆ ਗਿਆ ਸੁਰ ਸਿੰਘ ਆ। ਔਰ ਦੂਸਰੇ ਪਾਸੇ ਇਹ ਹੈ ਜਦੋਂ ਇਲਾਕਾ ਜਦ ਨਗਰ ਪਿਆਰ ਕਰੇ, ਮਾਣ ਹਾਸਲ ਕਰੇ, ਜਦੋਂ ਖਿਡਾਰੀ ਖੇਡਦੇ ਵਿਦੇਸ਼ਾਂ ਦੇ ਵਿੱਚ ਫਿਰ ਗੱਲਾਂ ਹੁੰਦੀਆਂ ਨੇ ਦੂਰ ਦੂਰ ਤੱਕ। ਆ ਕਬੱਡੀ ਪਾਉਣ ਦੇ ਵਾਸਤੇ ਬਾਬਾ ਠੀਕਰੀ ਵਾਲੀ ਆ ਵਾਧਾ ਹੋਇਆ ਮੈਦਾਨ ਦੇ ਵਿੱਚ, ਬੱਲੇ ਬੱਲੇ ਹੋਈ ਪਈ। ਇਸ ਵੀ ਕਰਦਾ ਕਮਾਲਾਂ, ਫੜਿਆ ਗੁੱਟ ਵੱਜੀ ਕੈਂਚੀ ਕਿ ਨਹੀਂ, ਜੱਪਾ ਜੱਪਾ ਚਰਖਾ ਜਾਣ ਵਾਲੀ ਗੱਲ, ਹਲਕੀ ਹਲਕੀ ਧੂੜ ਉੱਭਰੀ ਹੋਈ। ਬਾਬਾ ਕਮਾਲ ਦਾ ਕਬੱਡੀ ਖਿਡਾਰੀ,
ਹਰਿਆਣੇ ਦੇਖੋ ਬਣਦਾ ਕੀ ਹੈ। ਗੁਲਾਬ ਸਿੱਧੂ ਨੇ ਦਸ ਹਜ਼ਾਰ ਰਾਜੇ ਲਈ ਪੁੱਜਦਾ ਕਰ ਦਿੱਤਾ। ਗੁਲਜ਼ਾਰੀ ਦਸ ਹਜ਼ਾਰ ਫੜ ਕੇ ਲੈ ਗਿਆ ਗੁਲਾਬ ਸਿੱਧੂ ਵੱਲੋਂ, ਕਹਿੰਦਾ ਰਾਜੇ ਪੱਧਰੀ ਨੂੰ ਦੇ ਦਿਓ। ਓਏ ਕਾਂਗੇ ਵਾਲਾ, ਕਾਂਗੇ ਵਾਲਾ ਹੋਈ ਪਈ ਹੈ, ਕਾਂਗੇ ਵਾਲਾ, ਕਾਂਗੇ ਵਾਲਾ। ਇਹ ਫੜਦਾ ਵੀ ਕੁਝ ਨਹੀਂ ਤੇ ਛੱਡਦਾ ਵੀ ਕੁਝ ਨਹੀਂ। ਕਹਿੰਦੇ ਕੀ ਆਉਂਦਾ, ਕਹਿੰਦਾ ਭਾਜੀ ਆ ਜਾਓ।
ਆਇਓ ਉਸੇ ਟਿਕਾਣੇ ਦੇਖ ਲਵੇ ਅਗਲੀ ਰੇਡ ਹਰ ਮੈਦਾਨ ਦੇ ਅੰਦਰ ਪੈਂਦੀ ਹੋਈ ਜਸ਼ਨ ਆਲਮਗੀਰ ਲੁਧਿਆਣੀ ਹੈ। ਅੱਜ ਜਿੱਥੋਂ ਦੇ ਬਾਬੇ ਯਮਲੇ ਦੀ ਹੱਥ ਤੁਰ ਤੁਰ ਤੋਂ ਵੀ ਵੱਜਦੀ ਹੈ, ਜਿੱਥੋਂ ਦੇ ਪ੍ਰੋਫੈਸਰ ਮੋਹਨ ਸਿੰਘ ਨੂੰ ਪੰਜਾਬੀ ਭਾਸ਼ਾ ਲੱਭਦੀ ਰਾਮਦਾਸੀ ਦਾ ਏਰੀਆ ਹੈ। ਸਾਰੀ ਸੰਗਤ ਭਾਗਾਂ ਵਾਲੀ, ਪੰਜਾਬ ਦੀ ਇਹ ਧਰਤੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਯੋਧਿਆਂ ਸੂਰਮਿਆਂ ਦੀ ਧਰਤੀ, ਖੇਡਾਂ ਖਿਡਾਰੀਆਂ ਦੀ ਧਰਤੀ, ਆ ਮਾਝੇ ਦੀ ਧਰਤੀ ਦਾ ਮਜਾਲ ਮੇਲ ਦਾ ਫਰਵਾ ਹੋਈ ਬੇ ਬੱਲੇ ਬੱਲੇ ਹੜਿਆ ਗੁੱਟ ਵੱਜੂਗੇ ਜੀ ਨਹੀਂ ਸ਼ੀਸ਼ ਵਾਲਾ ਹੱਥ ਕਰਨ ਦੀ ਕੋਸ਼ਿਸ਼ ਕਰਦਾ ਹੋਇਆ। ਆ ਚੱਪਾ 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 ਵੀਰ ਨੇ ਕਿਹੜੇ ਖੇਤਰ ਦੇ ਵਿੱਚ ਕੀ ਕਮਾਲ ਕੀਤਾ। ਤਾਂ ਇਧਰਲੇ ਪਾਸੇ ਰਕੇਸ਼, ਆ ਦੂਸਰੇ ਪਾਸੇ ਡੀਪੀਓ।
ਜਦ ਸ਼ੇਰ ਸਿੱਧੂ, ਗੁਲਾਬ ਸਿੱਧੂ ਦਸ ਹਜ਼ਾਰ ਰੁਪਈਆ ਉਹ ਕਹਿੰਦੇ ਘਾਂਗੇ ਵਾਲੇ ਗੁਰਵਿੰਦਰ ਦੇ ਲਈ ਪੁੱਜਦਾ ਹੋ ਗਿਆ ਹੈ। ਆਓ ਜੱਫਾ ਲੱਗੇਗਾ, ਗੱਲਾਂ ਲੱਗਣਗੀਆਂ ਟਿਕਾਣੇ। ਗੁਲਾਬ ਕਹਿੰਦਾ ਪਹਿਲੇ ਜੱਫੇ ਦਾ ਦਸ ਹਜ਼ਾਰ ਹੈ। ਜੇ ਤੇਰਾ ਲਾ ਲਓ ਫਿਕਰ, ਬਾਕੀ ਪੁੱਛ ਲੈ ਜੱਸੀ ਨੂੰ ਵੀ ਹੈ ਕੁਝ ਹੋਰ, ਹੈ ਕੁਝ ਹੋਰ। ਫੇਰ ਕਿਰੇ ਪ੍ਰਮਾਤਮਾ ਆ ਬਬਰਾ ਕਹਿੰਦੇ ਕਬੱਡੀ ਪਾ ਰਿਹਾ। ਨੰਬਰ ਕਹਿੰਦੇ ਰੇਟ ਤੇ ਖਾਲੀ ਹੈ, ਖਾਲੀ ਹੈ।
ਜੱਸੀ ਸਰਪੰਚ ਦੀ ਕੋਈ ਤੇ ਨਾਲ ਸਾਡੇ ਸੁਖਪ੍ਰੀਤ ਤੇ ਹਰਜਿੰਦਰ ਸਿੰਘ ਜੀ ਝਨੂਰ, ਸਾਰਿਆਂ ਦਾ ਬਹੁਤ ਬਹੁਤ। ਇਹ ਗੱਭਰੂ ਦੇਸ਼ ਪੰਜਾਬ ਦੇ ਵੇਖੋ ਜਿਸਿਆਂ ਦੇ ਵਿੱਚ ਆਣ ਆਹ ਬੜੀਆਂ ਚੌੜੀਆਂ ਛਾਤੀਆਂ, ਇਹ ਦਿੰਦੇ ਥਲ ਤੂਫਾਨ, ਇਹ ਅੰਬਰੀ ਗੁੱਡੀ ਚਾੜਦੇ ਟਾਕੀ ਲਾਉਂਦੇ ਵਿੱਚ ਅਸਮਾਨ, ਇਹ ਤਨ ਮਨ ਦੇ ਨਾਲ ਜੂਝਦੇ ਬਾਰਡਰ ਹੋਏ ਜਾਂ ਖੇਡ ਮੈਦਾਨ। ਇਹ ਕਬੱਡੀ ਪੈਂਦੀ ਹੋਈ ਇਹ ਹੱਸੋ ਸਿੰਘ ਵਾਲਾ ਰਵੀ ਸ਼ੇਰ ਸਿੰਘ ਨੂੰ ਮਾਣ ਹੈ ਪੁੱਤਰ ਦੀ ਖੇਡ ਦੇ ਉੱਪਰ, ਬੈਂਕਾਂ ਵਾਲੇ ਬਾਜੂ ਨੂੰ ਵੀ ਮਾਣ ਹੈ। ਫੇਰ ਹੋ ਗਿਆ ਚੱਕੀ ਉਹਦਾ ਫਰਸ਼ ਜਾ ਕੇ ਸੀਗਾ, ਇਹ ਸਿੱਧੇ ਗਏ, ਸਿੱਧੇ ਜਾ ਕੇ ਮੈਚ ਖੇਡਦੇ ਫਸਟ ਆਏ, ਰਿਕਾਰਡ ਪੈਦਾ ਹੋ ਗਿਆ। ਅੱਜ ਵੀ ਰਿਕਾਰਡ ਬਣੇਗਾ। ਆਹ ਜਸ਼ਨ ਦੀ ਰੇਡ ਤੇ ਦੂਸਰੇ ਪਾਸੇ ਲੱਡੂ ਵਾਲੇ ਦਾ ਪ੍ਰੀਤ ਕਰਦਾ ਹੋਇਆ ਕੋਸ਼ਿਸ਼। ਵਾਹ ਮੇਰੀ ਸਾਹ ਆਹ ਕਮਾਲ ਦੇ ਕਬੱਡੀ ਖਿਡਾਰੀ ਐਨ ਜੂਝਦੇ ਹੋਏ ਆ ਸੱਜੇ ਕਦੇ ਖੱਬੇ ਆਲਮਗੀਰੀ ਜਸ਼ਨ।
ਛੱਲੇ ਦੇ ਪਿੰਡਾਂ ਦਾ, ਜੱਲੇ ਮਲਾਹ ਦੇ ਇਲਾਕੇ ਦਾ, ਇਹ ਹਰੀਕੇ ਪੱਤਣ ਦੇ ਇਲਾਕੇ ਦਾ। ਆਓ ਸਾਹਮਣੇ ਕਿਵੇਂ ਬੱਬੂ ਝਨੇੜੀ ਵਾਲਾ ਟਰਾਈ ਕਰਦਾ ਹੈ। ਅੱਜ ਟੈਕਨੀਕ ਦੀ ਟੈਕਨੀਕ ਦੀ ਚੱਕੀ ਜੱਸੀ ਕਹਿੰਦਾ ਆਉਣਾ ਪੈਣਾ ਮੜਕ ਜਿਹੜੇ ਉਹ ਮਸਲੇ ਅੜਖਾਂ ਦੇ ਬਣ ਗਏ। ਫਿਰ ਉਹ ਕਿਵੇਂ ਇੱਕ ਤੋਂ ਸਤਾਈ ਹੋਈ, ਸਤਾਈ ਨੂੰ ਚੜਿਆ ਤੇ ਅਠਾਈ ਨੂੰ ਕਿਵੇਂ ਪਹੁੰਚਿਆ ਹੋਵੇਗਾ। ਬਾਕੀ ਮਿਹਰ ਕਰੇ ਪ੍ਰਮਾਤਮਾ। ਆਓ ਕਿਵੇਂ ਬਾਬੇ ਕਪੂਰ ਸਿੰਘ ਦਾ ਪੋਤਾ ਮੇਰੇ ਮਿੱਤਰੋ, ਉਹ ਵੱਡਾ ਮੱਲ ਕਬੱਡੀ ਦਾ। ਉਹ ਬੈਠ ਕੇ ਜੇ ਛਤਰੀ ਤੇ ਉੱਡਦੀ ਕਬੂਤਰੀ ਦੱਸ ਦੂ ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ। ਆਓ ਦੁਨੀਆ ਵੇਂਦੀ ਆ। ਆਓ ਜਦੋਂ ਬੱਚਿਆ ਪੰਜਾਬੀਆਂ ਦਾ ਬੁੱਗਜੂ ਕਹਿੰਦਾ ਚੱਕ ਦੂ ਮੈਂ, ਚੱਕ ਦੂ ਮੈਂ।
ਜਦੋਂ ਭੱਜਿਆ ਪੰਜਾਬੀਆਂ।
ਤਖਤ ਸ੍ਰੀ ਮੇਰੇ ਵੀਰੋ ਅਫਸਰ ਨਗਰ ਨੰਦੇੜ ਸਾਹਿਬ ਦੀ ਧਰਤੀ ਤੇ ਅੱਜ ਸਵੇਰੇ ਦੋ ਵਜੇ ਅਰਦਾਸ ਹੋਈ ਕਿ ਸੱਚੇ ਪਾਤਸ਼ਾਹ ਟੂਰਨਾਮੈਂਟ ਜਿਹੜਾ ਸਫਲ ਹੋਵੇ ਤੇ ਗੁਰੂ ਮਹਾਰਾਜ ਨੇ ਮਿਹਰਾਂ ਕਰ ਹੋ ਜਾਂਦਾ ਹੈ। ਸੱਚੇ ਪਾਤਸ਼ਾਹ ਦੀ ਮਿਹਰ। ਆਓ ਜੀ ਮੱਖਣ ਅਲੀ।
ਮਨਰੂਪ ਤੇ ਜਗਰੂਪ ਸਪੇਨ ਵੱਲੋਂ ਪ੍ਰੀਤ ਲੱਧੂ ਦੇ ਦੋ ਇੱਕ ਜੱਫਾ ਪੰਜ ਹਜ਼ਾਰ ਦਾ। ਸਾਡੀ ਹੱਥਾਂ ਕਬੱਡੀ ਕਮਾਲਾਂ ਹੁੰਦੀਆਂ ਨੇ ਹੈ। ਪੁਆਇੰਟ ਧਾਗੀ ਦੇ ਹਿੱਸੇ ਦੇ ਵਿੱਚ ਇਸ਼ਾਰਾ ਹੋ ਗਿਆ ਹੈ। ਨੰਬਰ ਦਸ ਦੇ ਖੇਡ ਮੇਲੇ ਬਣ ਗਈ ਡਾਲਰਾਂ ਤੇ ਪੌਂਡਾਂ ਦੀ ਕਹਾਣੀ ਜੀ। ਜਿੰਦਾ ਰੱਖ ਲਈ ਕਬੱਡੀ ਤੁਸੀਂ ਪ੍ਰਵਾਸੀਓ।
ਨਹੀਂ ਤਾਂ ਕਦੋਂ ਦੀ ਖਤਮ ਹੋ ਜਾਣੀ ਸੀ। ਇੱਧਰ ਜਾਲ ਟੁੱਟ ਗਿਆ, ਬੇਨਤੀ ਹੈ ਵੀ ਤੁਸੀਂ ਵੀਰ ਹੋ, ਸਾਡੇ ਭਾਈ ਹੋ, ਥੋੜਾ ਜਿਹਾ ਵੀ ਜਾਲ ਜਿਹੜਾ ਟੁੱਟ ਗਿਆ ਇਹਨੂੰ, ਇਹ ਤੁਹਾਡੇ ਆਸਰੇ ਹੀ ਖੜਾ ਜਾਲ। ਇਹ ਜਾਲ ਲਾਇਆ ਨਹੀਂ ਕਿਸੇ ਵੱਡੇ ਵੀਰ ਨੇ, ਕਿਉਂਕਿ ਪਿਆਰ ਨਾਲ ਸਾਰੇ ਤੁਹਾਨੂੰ ਹੱਥ ਜੋੜ ਕੇ ਜਿਹੜੀ ਇਹ ਬੇਨਤੀ ਕਰ ਰਹੇ ਆ ਵੀ ਇਹ ਤੁਹਾਡੇ ਆਸਰੇ ਹੀ ਜਾਲ ਖੜਾ ਹੈ। ਇਹਦਾ ਇੱਕ ਵੈਸੇ ਹੀ ਇੱਕ ਸਪੋਰਟ ਦੀ ਅਸੀਂ ਚੌੜ ਚੌੜ ਤੇ ਲਾਤੀ, ਇਹ ਕੋਈ ਉਦਾਂ ਦੀ ਗੱਲ ਨਹੀਂ ਹੈ। ਤੁਸੀਂ ਵੀਰ ਹੋ, ਸਾਡੇ ਭਾਈ ਹੋ। ਆਓ ਕਹਿੰਦੇ ਰਾਜਾ ਪੱਤਰੀ ਵਾਲਾ ਮੇਰੇ ਮਿੱਤਰੋ, ਇੱਧਰ ਕਹਿੰਦੇ ਰਾਜਾ ਦੇ ਪਾਲੇ ਨਹੀਂ
ਦੇਖਦੇ ਨਹੀਂ ਭਾਈ ਕਬੱਡੀ ਦੇ ਕਿਹੜਾ ਹਾਕਮ ਵਾਲੀ ਹੈ, ਜਾਂ ਜਟਾਣਿਆਂ ਵਾਲਾ, ਜਾਂ ਸ਼ਿਵ ਸਿੰਘ ਵਾਲਾ, ਜਾਂ ਘਾਂਗੇ ਵਾਲਾ ਚਾਰ ਦੁਨੀਆ ਦੇ ਮਹਾਰਥੀ ਖਿਡਾਰੀ ਆ ਘਾਂਗੇ ਵਾਲਾ ਕੋਸ਼ਿਸ਼ ਕਰਦਾ ਦੇ ਵਿੱਚ ਅੰਕ ਜੁੜਦਾ ਹੋਇਆ। ਬਹੁਤ ਵਧੀਆ ਨੰਬਰ। ਮਾਲਵੇ ਦੇ ਪੁੱਤਾਂ ਨੂੰ ਨਹੀਂ ਕੋਈ ਥੋੜ ਬਦਲੋ, ਅੱਜ ਲੱਗ ਜਾਣਾ ਇੱਕ ਹੈ ਕਰੋੜ ਬਦਲੋ। ਕਿਸੇ ਤੋਂ ਵੀ ਜਾ ਕੇ ਫਰਮਾਹੀ ਪੁੱਛ ਲਈ, ਚੀਮਿਆਂ ਨੂੰ ਜਾਂਦਾ ਸਿੱਧਾ ਮੋੜ ਬਦਲੋ। ਬਦਲੋ ਜਿਹੜੀ ਗੱਲਬਾਤ ਇਹਦੀ ਤੂੰ ਗੱਲ ਕਰਨੀ ਅੱਜ ਮਿੱਤਰਾਂ ਦੇ ਕੱਪ ਉੱਤੇ।
ਉਹੀ ਗੱਲ ਬਦਲੋ, ਉਹੀ ਗੱਲਾਂ ਹੋ ਗਈਆਂ ਨੇ ਮੇਰੇ ਮਿੱਤਰੋ। ਮੱਖਣ ਵਾਲੀ ਜੀ ਨੇ ਗੱਲ ਕੀਤੀ ਹੈ, ਆਓ ਦਿਲੋਂ ਦੁਆਵਾਂ ਸਭ ਲਈ ਹੈ। ਆਹ ਕਹਿੰਦੇ ਜਸ਼ਨ ਭੱਜ ਪਿਆਰ ਕਰਦੇ ਆ, ਮਾਂ ਨੂੰ ਨਹੀਂ ਕਹਿੰਦੇ ਕੈਨੇਡਿਓਂ ਆ ਗਏ ਟਿਕਟਾਂ ਲੈ ਕੇ। ਉਧਰ ਕਹਿੰਦੇ ਸਰਬਾ ਜੀ, ਸਰਬਾ ਬੈਲਜੀਅਮ, ਵੱਡੇ ਵੀਰ ਨੇ ਸਭ ਲਈ ਦੁਆਵਾਂ ਨੇ। ਆਹ ਰੇਸ਼ਮ ਕਹਿੰਦੇ ਕਬੱਡੀ ਪਾ ਰਿਹਾ, ਆਹ ਬਾਬੇ ਚੰਨਣ ਸਿੰਘ ਦਾ ਪੋਤਾ ਮੇਰੇ ਮਿੱਤਰੋ, ਇਹਦਾ ਕਾਂਗਾ ਪਿੰਡ ਆ। ਉਹ ਬਾਈ ਤਾੜੀ ਪਾ ਬਣਦੀ ਆ। ਦੇਖ ਕਿੰਨਾ ਪੈਂਦਾ ਝੁਰਮਟ, ਇਹ ਕਿਰਪਾ ਹੈ ਪ੍ਰਮਾਤਮਾ ਦੀ, ਇਹ ਮਿਹਰ ਹੈ ਕਹਿੰਦੇ ਉਹਦੀ, ਉਹਦੀ ਕਿਰਪਾ ਹੈ। ਸਰਬੇ ਬਾਈ ਲਾਵੋ ਫਿਕਰ, ਆਓ ਦਿਲੋਂ ਦੁਆਵਾਂ ਸਭ ਲਈ ਹੈ। ਇੱਕ ਚੋਟੀ ਦਾ ਮੇਲਾ ਜਿਹੜਾ ਧਰਤੀ ਤੇ ਖੇਡਿਆ ਜਾ ਰਿਹਾ।
ਡੀਟੀਓ ਅਰਸ਼ ਚੋਲੇ ਵਾਲਾ ਇਸ ਸੋਚ ਹੈ ਵੀ ਚਾਰੇ ਜਾਫੀ ਜਿਹੜੇ ਆ ਦੁਨੀਆ ਦੇ ਵੱਡੇ ਜਾਫੀ ਨੇ। ਸੋ ਰੇਡਰ ਨੇ ਕਿਸੇ ਵੀ ਜਾਫੀ ਦੀ ਕਮਜ਼ੋਰੀ ਦਾ ਫਾਇਦਾ ਕਰਦਾ ਹੋਇਆ ਕਮਾਲਾਂ ਹੈ। ਸਿੱਖ ਸਰਦਾਰ ਕਬੱਡੀ ਖਿਡਾਰੀ ਕਈ ਹੋਈ ਕਬੱਡੀ ਦੇ ਕਿਹੜਾ ਉਧਰਲੇ ਪਾਸੇ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਪ੍ਰੀਤ ਹੁਣ ਡੀਟੀਓ ਫਿਰ ਫੜ ਗਿਆ ਅਰਸ਼, ਆ ਟੱਕਣ ਦੀ ਕੋਸ਼ਿਸ਼ ਕਰਦਾ ਹੋਇਆ ਕਮਾਲ ਦੋ ਖਿਡਾਰੀਆਂ ਦੇ।
ਆਓ ਬੱਲੇ ਬੱਲੇ ਜਾਵੇਗਾ ਜੇ ਚੋਲੇ ਵਾਲਾ ਦੋ ਜੱਫੇ ਲਾ ਗਿਆ। ਬਾਕੀ ਮਿਹਰ ਕਰੇ ਪ੍ਰਮਾਤਮਾ, ਅਰਦਾਸਾਂ ਉੱਥੇ ਹੋਈਆਂ, ਮੇਲਾ ਇੱਥੇ। ਇਹ ਕਿਰਪਾ ਹੈ ਜਲਾਲ ਵਾਲਿਆ, ਜਿਵੇਂ ਤੂੰ ਆਖਿਆ ਨਾ ਵੀ
ਭਲਵਾਨ
ਕਿ ਪਹਿਲਵਾਨ ਸੋਈ ਜੋ ਹੱਡ ਤਰਾਣ ਹੋਵੇ, ਗਾਇਕ ਸੋਈ ਜੋ ਗਲੇ ਵਿੱਚ ਤਾਨ ਹੋਵੇ, ਸ਼ੁਰੂ ਸੋਈ ਜੋ ਰੱਬ ਦੇ ਨਾਮ ਹੋਸੀ। ਵਾਰੇ ਸ਼ਾਹ ਕਲਾਕਾਰ। ਲਓ ਕਬੱਡੀ ਪਾਉਣ ਦੇ ਵਾਸਤੇ ਸੁਰ ਸਿੰਘ ਵਾਲਾ ਫਿਰ ਮੈਦਾਨ ਦੇ ਵਿੱਚ ਐਨ ਬਹਿ ਬਹਿ ਕਰਾਉਣਾ, ਦੋ ਦੋ ਵੀ ਪਾਉਂਦਾ। ਇਹ ਜਦੋਂ ਮੈਚ ਅੜੀ ਧੜੀ ਤੇ ਗੱਲ ਬਣੀ ਹੋਵੇ ਫਿਰ ਕਰਦਾ ਕਮਾਲਾਂ ਜਟਾਣਿਆਂ ਵਾਲਾ। ਹੁਣ ਦੇਖ ਲੈ ਪੁਆਇੰਟ ਸੁਰ ਸਿੰਘ ਵਾਲਾ।
ਦੀਆਂ ਗੱਲਾਂ ਬਾਤਾਂ ਨੇ, ਚੋਟੀ ਦਾ ਮੇਲਾ ਮੇਰੇ ਮਿੱਤਰੋ। ਅੱਜ ਕਹਿੰਦੇ ਮਾਲਵੇ ਦਾ ਮੇਲਾ ਭਰ ਗਿਆ। ਚੋਲੇ ਵਾਲਿਆ ਨੋਨੂ ਕਹਿੰਦਾ ਵੀਹ ਹਜ਼ਾਰ ਦਿੱਤਾ ਜਾਣਾ। ਆਓ ਜੇ ਦੋ ਲਾਗੇ, ਜੇ ਦੋ ਲਾਗੇ, ਜੇ ਦੋ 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 ਦੋ, ਜੇ ਦੋ ਲਾਗੇ ਮਿਲ ਜਾਂਦੀ ਹੈ।
ਸੋ ਤਿੰਨ ਸੌ ਪੈਂਹਠ ਤੇ ਆਵਾਜ਼ ਥੋੜੀ ਕਲੀਅਰ ਨਹੀਂ ਜਾ ਰਹੀ, ਮਿਹਰਬਾਨੀ ਕਰਕੇ ਸਾਊਂਡ ਵਾਲੇ ਵੀਰ ਨੂੰ ਬੇਨਤੀ ਕਰਦੇ ਆ ਉਹ ਧਿਆਨ ਦੇਣਗੇ। ਲਓ ਇਧਰਲੇ ਪਾਸੇ ਫਿਰ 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 ਦੇਖ ਲੈ ਵੀ ਪਈ ਰੇਸ਼ਮ ਦੀ ਰੇਡ ਔਰ ਦੂਸਰੇ ਪਾਸੇ ਐਂ ਡੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਫੜਿਆ ਗੁੱਟ, ਕਰਦਾ ਕਮਾਲਾਂ ਹਾਕਮ ਵਾਲੀਆ, ਬਹਿ ਜਾ ਬਹਿ ਜਾ ਕਰਾਉਣ ਵਾਲੀ ਗੱਲ ਕਰਦਾ, ਵੱਜ ਗਈ ਕੈਂਚੀ ਹੈ। ਕਬੱਡੀ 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 ਕਬੱਡੀ।
ਨੂੰ ਜੀ ਕਰਦਾ ਟੀਵੀ ਦੇ, ਇੰਨਾ ਕੁ ਜੋਸ਼ ਹੈ। ਪਤੰਦਰਾਂ ਨੇ ਸਾਡਾ ਦਲਸ਼ੇਰ ਵੀ ਉਸੇ ਕੰਮ ਲਾ ਲਿਆ। ਫੇਰ ਕਦੇ ਪ੍ਰਮਾਤਮਾ ਰੇਡਾਂ ਪੈਂਦੀਆਂ, ਜੱਫੇ ਲੱਗਦੇ। ਆਓ ਚਾਰੇ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ।
ਜਸ਼ਨ ਤੇ ਇਧਰਲੇ ਪਾਸੇ ਬਦਰੀ ਵਾਲਾ ਰਾਜਾ। ਹਾਂ ਜਸ਼ਨ ਸਪੋਰਟਸ ਕਲੱਬ ਵੱਲੋਂ ਦੋ ਨੂੰ ਗਾਜ਼ੀਪੁਰ ਦੇ ਵਿੱਚ, ਪਰ ਗਿਆਰਾਂ ਫਰਵਰੀ ਭੱਜੀ ਆ ਰਹੀ। ਬਾਗੜੀਆਂ ਵਾਲਾ ਕਾਲਾ ਕਹਿੰਦਾ ਵੱਡੀ ਚੈਂਪੀਅਨਸ਼ਿਪ ਹੋਊਗੀ। ਆ ਕੌਣ ਕਰਦਾ ਕਮਾਲਾਂ, ਆ ਦੇਖਦੇ ਵੀ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ ਕਾਂਗੇ ਵਾਲਾ। ਦੋ ਸਾਲ ਖੇਡ ਕਬੱਡੀ ਦੇ, ਕਬੱਡੀ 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 ਕਬੱਡੀ।
ਆ ਆ ਸਵਾਦ ਹੈ ਕਬੱਡੀ ਸਾਹਿਬ ਦਾ। ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਵਾਗਤ ਵੀ ਕਰਦੇ ਆ ਸੰਦੀਪ ਮਲਕ ਜੀ, ਬਹੁਤ ਪਿਆਰੀ ਸ਼ਖਸੀਅਤ ਹੈ ਸਾਡੇ ਐਸਐਸਪੀ ਸਾਹਿਬ ਸੰਦੀਪ ਮਲਕ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਔਰ ਉੱਥੇ ਬਲਜੀਤ ਸਿੰਘ ਜੀ ਸਾਡੇ ਸਤਿਕਾਰ ਦੇ ਯੋਗ ਨੇ। ਆਓ
ਮਿਹਰਬਾਨੀ ਕਰਕੇ ਆਪਾਂ ਆਰਾਮ ਦੇ ਨਾਲ ਮੈਚ ਦੇਖੀਏ। ਸਾਰੇ ਵੀਡੀਓ ਦੇ ਵਿੱਚ ਆ ਰਹੇ ਨੇ, ਪੁਲਿਸ ਪ੍ਰਸ਼ਾਸਨ ਵੱਲੋਂ ਇਹ ਹੁਣ ਹੁਕਮ ਹੈ ਵੀ ਨਹੀਂ ਤਾਂ ਸਾਨੂੰ ਮਜਬੂਰਨ ਕਾਰਵਾਈ ਕਰਨੀ ਪਊਗੀ। ਸੋ ਇਸ ਕਰਕੇ ਸਾਡੀ ਬੇਨਤੀ ਹੈ ਵੀ ਆਪਾਂ ਐਡਜਸਟ ਹੋਣ ਦੀ ਕੋਸ਼ਿਸ਼ ਕਰੀਏ। ਬਹੁਤ ਬਹੁਤ ਧੰਨਵਾਦ, thank you, thank you, ਧੰਨਵਾਦ। ਲਓ ਖੇਡ ਕਬੱਡੀ ਇਧਰਲੇ ਪਾਸੇ ਇਹ ਹੈ ਮੱਖੀ ਕਲਾਂ ਵਾਲਾ, ਆ ਦੂਸਰੇ ਪਾਸੇ ਜਟਾਣਿਆਂ ਵਾਲਾ ਟੱਕਰ ਦੀ ਕਰਦਾ ਕੋਸ਼ਿਸ਼। ਮੱਖਣ ਮੱਖੀ
ਤੇ ਦਸ ਜਿਹੜਾ ਹੋਰ ਪੁੱਜਦਾ ਕਰ ਦਿੰਦੇ ਆ। ਰਾਜੇ ਨੇ ਵੀਹ ਹਜ਼ਾਰ ਬੋਲਿਆ ਸੀਗਾ, ਦਸ ਹਜ਼ਾਰ ਪੁੱਜਦਾ ਕਰਤਾ, ਦਸ ਹਜ਼ਾਰ ਹੋਰ ਦੇਵਾਂਗੇ। ਗੁਲਾਬ ਬਾਈ ਕਹਿੰਦਾ ਦੇਵਾਂਗੇ, ਦੋਵਾਂ ਦੇ ਵੀਹ ਬੋਲਿਆ ਤੇ ਦਸ ਪਹਿਲਾਂ ਦੇ ਬਾਅਦ ਦਸ ਦੇਵਾਂਗੇ। ਆਓ ਸਾਹਮਣੇ ਕਹਿੰਦੇ ਰਾਜਾ ਪੱਧਰੀ ਵਾਲਾ ਗੁਲਾਬ।
ਜਿਹੜੇ ਉਹ ਭਰਾ ਸਟੇਡੀਅਮ ਤੇ ਬੈਠੇ ਆ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਜਿਹਨੂੰ ਨਹੀਂ ਜਗ੍ਹਾ ਮਿਲਦੀ ਐ ਧੰਨਵਾਦ। ਬਹੁਤ ਚੋਟੀ ਦਾ ਮੈਚ,
ਬਹੁਤ ਕਹਿੰਦੇ ਚੋਟੀ ਦਾ ਮੈਚ। ਧੰਨਵਾਦ ਹੈ ਤੁਹਾਡਾ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਸ ਸਾਥ ਦਿਓ, ਇਹ ਸਾਡਾ ਨਹੀਂ, ਇਹ ਤੁਹਾਡਾ ਮੇਲਾ ਹੈ, ਤੁਹਾਡਾ ਮੇਲਾ ਹੈ, ਤੁਹਾਡਾ ਮੇਲਾ ਹੈ, ਇਹ ਸਾਡਾ ਨਹੀਂ, ਇਹ ਤੁਹਾਡਾ ਮੇਲਾ।
ਧਾਵੀ ਦੇ ਹਿੱਸੇ ਦੇ ਵਿੱਚ ਇੱਕ ਪਾਉਣ ਦੇ ਵਾਸਤੇ ਜਸ਼ਨ ਆਲਮਗੀਰੀ ਹੈ, ਜਸ਼ਨ ਲੁਧਿਆਣੀ ਹੈ। ਆ ਲੁਧਿਆਣੀਆਂ ਵੱਧਦਾ ਹੋਇਆ ਬਰਨਾਲੇ ਦੇ ਵਿੱਚ ਐਨ ਖੇਡ ਕਬੱਡੀ ਦੀ ਧੱਕ ਪੈ ਰਹੀ ਹੈ। ਚਾਰ ਮੰਨੇ ਪਰਮੰਨੇ ਜਾਫੀਆਂ ਦੇ ਵਿੱਚੋਂ ਕਿਹੜਾ ਮਾਝੇ ਦਾ ਮਝੈਲ ਲਾ ਬਾਉ ਜੱਫਾ। ਆ ਪੱਧਰੀ ਵਾਲਾ ਵੀ ਅੱਜ ਕਰੀ ਜਾਂਦਾ ਕਮਾਲਾਂ। ਰਾਜਾ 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 ਰਾਜਾ, ਆਓ ਗੱਭਰੂ ਚੋਟੀ ਦੇ ਰਾਜਾ ਬਾਸ ਤੇ ਤੀਰਥ।
ਬਹਿ ਜਾ ਗੋਡੀ ਲਾ ਕੇ, ਆਓ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ, ਬਹਿ ਜਾ ਗੋਡੀ ਲਾ ਕੇ। ਇੱਧਰ ਕਹਿੰਦੇ ਜੱਗੂ ਨੌਜਵਾਨ ਟਾਈ ਕਰਦਾ। ਆਓ ਬੱਲੇ ਬੱਲੇ ਬਾਹਲੇ ਵੱਡੇ ਮੇਲੇ ਤੇ ਹੋਣ ਲੱਗੀ ਹੈ ਵੀ ਅਸੀਂ ਓਨਾ ਪ੍ਰਬੰਧ ਨਹੀਂ ਕਰ ਸਕੇ ਜੋ ਸੋਚਿਆ ਸੀ, ਗੱਲ ਉੱਪਰ ਦੀ ਹੋ ਗਈ ਹੈ, ਪਰ ਇਹ ਨਹੀਂ ਵੀ ਥੋੜੇ ਜਿਹੇ ਥਾਂ ਦੇ ਵਿੱਚ ਵੱਡਾ ਇਕੱਠ ਦਿਖਾਤਾ। ਮਿਹਰ ਕਰੇ ਪ੍ਰਮਾਤਮਾ। ਵੱਡੇ ਭਾਜੀ ਮੱਖੀ ਕਲਾਂ ਵਾਲਾ,
ਮੱਖੀ ਕਲਾਂ ਵਾਲਾ ਮੱਖੀ ਆ ਗਿਆ ਕਬੱਡੀ ਪਾਉਣ ਦੇ ਵਾਸਤੇ। ਮੱਖਣ ਸਿੰਘ ਇਹ ਸੰਧੂ ਪਰਿਵਾਰ ਦਾ ਹੈ, ਪਰ ਮੱਖੀ ਦੇ ਨਾਮ ਦੇ ਨਾਲ ਮਿਲ ਗਈ ਪ੍ਰਸਿੱਧੀ। ਹੁਣ ਜਟਾਣੇ ਵਾਲਾ ਕੁਲਵੀਰ, ਇਹ ਵੀ ਬੜਾ ਜਾਨਦਾਰ ਕਬੱਡੀ ਖਿਡਾਰੀ ਹੈ, ਬੜਾ ਸ਼ਾਨਦਾਰ ਕਬੱਡੀ ਖਿਡਾਰੀ। ਮੱਖਣ ਵੀ ਰੇਡਾਂ ਪਾਉਂਦੇ ਨੇ,
ਕਈ ਜੱਫੇ ਲਾਉਂਦੇ ਨੇ, ਕੀ ਰੇਡਾਂ ਪਾਉਂਦੇ ਨੇ, ਕੀ ਜੱਫੇ ਲਾਉਂਦੇ ਨੇ। ਜੱਸੀ ਫਰਵਾਈ, ਸਰਬਾ ਬੈਲਜੀਅਮ, ਬਾਈ ਹਰਪ੍ਰੀਤ ਹੋਣੀ, ਗੁਲਾਬ ਸਿੱਧੂ ਹੋਣੀ, ਇਹ ਸਾਰੇ ਪ੍ਰਬੰਧਕ ਮੁੰਡੇ ਕਹਿੰਦੇ ਵੀ ਹੁਣ ਤੋਂ ਲੈ ਕੇ ਦੋਵੇਂ ਪਾਸੇ ਜਿੰਨੇ ਜੱਫੇ ਲੱਗਣਗੇ, ਪਰ ਜੱਫੇ ਦਾ ਮੱਖਣ ਅਲੀ ਜੀ ਦਸ ਹਜ਼ਾਰ।
ਪ੍ਰੀਤ, ਇਹ ਹੈ ਭਾਗ ਸਿੰਘ ਰੰਧਾਵੇ ਦਾ ਪੁੱਤਰ, ਇਹ ਹੈ ਪ੍ਰੀਤ ਲੱਧੂ ਵਾਲੇ ਥੀਆਂ ਵੱਡੀਆਂ ਤੇ ਹੁਣ ਹਰ ਕੋਈ ਸਾਡੇ ਵੱਲ ਕਰਕੇ ਗੌਰ ਵੇਖਦਾ। ਬਾਪੂ ਜੇ ਤੂੰ ਜਿਉਂਦਾ ਹੁੰਦਾ ਤੇ ਪੁੱਤ ਦੀ ਟੌਰ ਵੇਖਦਾ। ਲਓ ਇਧਰਲੇ ਪਾਸੇ ਕਮਾਲਾਂ ਹੁੰਦੀਆਂ ਹੋਈਆਂ ਮੈਦਾਨ ਦੇ ਵਿੱਚ ਦੇਖਦੇ ਵੀ ਫਿਰ ਰੁਪਿੰਦਰ ਆਪ ਗੱਲ ਕਰੂਗਾ। ਲਓ ਇਧਰਲੇ ਪਾਸੇ ਰੇਡ ਆ ਠੀਕਰੀ ਵਾਲੇ ਦਾ ਬਬਰਾ ਅਗਲੀ ਕਬੱਡੀ ਪਾਉਂਦਾ ਹੋਇਆ ਬਈ ਫਿਰ ਰੇਡ ਤੇ ਦੇਖਦੇ ਵੀ ਕੌਣ ਕੌਣ ਕੌਣ। ਫਿਰ ਉਹੀ ਰਾਜਾ ਬੱਦਰੀ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਆ ਖੁੱਚ ਕੱਢਣੀ ਬੜੀ ਔਖੀ ਲਾਉਣੀ ਕਬੱਡੀ ਵਿੱਚ ਢਾਕ ਮਿੱਤਰੋ, ਦਾ ਮਿਹਨਤ ਦੇ ਨਾਲ ਸਭ ਲੱਗਦੇ ਆ ਖਾ ਕੇ ਖੁਰਾਕ ਮਿੱਤਰੋ। ਕਬੱਡੀ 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 ਹੇ ਆ ਨਰੀਸਾ ਬੜਾ ਕਮਾਲ ਦਾ ਜੱਫਾ ਲੱਗਦਾ ਹੋਇਆ। ਬਾਜਾ ਬਾਜਾ ਹੋਈ ਪਈ ਐਨ ਹੁੱਲੇ ਹੁਲਾਰੇ ਪਾਣ
ਕਿਆ ਕਢਾਤੀ ਹੈ ਮੁੰਡੇ ਨੇ। ਉਧਰ ਕਹਿੰਦੇ ਚੋਲੇ ਵਾਲੇ ਦੇ
ਦੁਰ ਸਿੰਘ ਹੀ ਆ ਗਿਆ ਅੰਬਾ ਬਾਬਾ ਕਾਲਾ ਮਹਿਰ ਬਹੁਮੰਤਵੀ ਖੇਡ ਸਟੇਡੀਅਮ ਬਰਨਾਲਾ। ਸਾਡੇ ਭੈਣ ਜੀ ਆਸ਼ਾ ਸ਼ਰਮਾ ਜੀ ਇਸੇ ਸ਼ਹਿਰ ਦੇ ਜੰਪਲ ਨੇ, ਅਮਰੀਕਾ ਦੇ ਵਿੱਚੋਂ ਜਾ ਵਸੇ ਨੇ। ਸਟੇਜ ਆਓ ਇਧਰਲੇ ਪਾਸੇ ਖੇਡ ਕਬੱਡੀ ਰਕੇਸ਼ ਬੋਪੁਰੀਆ ਅਗਲੀ ਕਬੱਡੀ ਪਾਉਂਦਾ। ਬੜਾ ਤਿੱਖਾ ਜਿਹਾ ਖਿਡਾਰੀ ਹੈ, ਬੜਾ ਸ਼ਾਰਪ ਜਿਹਾ ਕਬੱਡੀ ਖਿਡਾਰੀ ਹੈ। ਬਈ ਰੇਡ ਤੇ ਆ ਡੀਡੀਓ ਅਰਸ਼ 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 ਹੈ ਆਓ ਸ਼ਾਨਦਾਰ ਨੰਬਰ।
ਆਪੇ ਦੇਣੀਆਂ ਸਜ਼ਾਵਾਂ ਜਾਵੇ, ਅਸੀਂ ਵੇਖ ਲਈਆਂ ਤੇਰੀਆਂ ਵਫਾਵਾਂ। ਫੇਰ ਕਿਤੇ ਪ੍ਰਮਾਤਮਾ ਉਧਰ ਕਹਿੰਦੇ ਉਹ ਵੀ ਆ ਗਿਆ ਜਿਹਨੇ ਲੋਕਾਂ ਨੂੰ ਦੱਸਿਆ ਵੀ ਦੁੱਲਾ ਪੱਗ ਵੀ ਬੰਨਦਾ ਹੈ, ਕਿਉਂਕਿ ਦੁੱਲਾ ਪੱਗ ਬੰਨ ਕੇ ਖੇਡਦਾ ਹੈ। ਉਹ ਕੀ ਗੁਲਾਬ ਸਿੱਧੂ ਖੜਾ ਹੈ, ਤੇ ਜੇ ਸਿੱਧੂ ਮੂਸੇ ਵਾਲੇ ਲਈ ਕੋਈ ਅੜ ਕੇ ਖੜਾ ਹੈ, ਆ ਗਿੱਲ ਬਾਈ ਬੈਠਾ, ਆ ਝੋਟਾ ਬੈਠਾ ਗੁਲਾਬ ਸਿੱਧੂ, ਜਿਹਨੇ ਗੱਲ ਗੱਲ ਤੇ ਗੱਲ ਕੀਤੀ ਹੈ। ਦਿਲੋਂ ਦੁਆਵਾਂ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਉਹ ਬਬਰਾ ਮਾਰਦਾ ਥਾਪੀਆਂ ਮੇਰੇ ਮੇਰੇ ਉੱਪਰ, ਔਰ ਰਵੀ ਸ਼ੇਰ ਸਿੰਘ ਦਾ ਬੇਟਾ ਅੰਬਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ, ਕਿ ਪੈਂਦੀਆਂ ਕਬੱਡੀਆਂ ਦੇ ਚੜ ਚੜ ਕੇ ਓਏ ਜੱਗੂ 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 ਜੱਗੂ, ਉਹ ਜੱਗੂ ਬੱਲੇ ਬੱਲੇ ਕਰਵਾ ਗਿਆ। ਉਹ ਵੱਡੇ ਬਾਈ ਤਾੜੀ ਪਾ ਬਣਦੀ ਆ।
ਜ਼ੋਰਦਾਰ ਤਾੜੀਆਂ ਹੱਕ ਮਾਰੀਆਂ ਦੇ ਵਾਸਤੇ। ਖੇਡ ਕਬੱਡੀ ਤੇ ਪੰਜਾਬੀ ਮਾਂ ਬੋਲੀ। ਲਓ ਰੇਡ ਫਿਰ ਰਕੇਸ਼ ਬੋਪੂਈਆ ਪਾਉਂਦਾ ਹੈ ਕਬੱਡੀ, ਔਰ ਦੂਸਰੇ ਪਾਸੇ ਉਧਰ ਵੀ ਜਫਾ, ਇੱਧਰ ਵੀ ਜਫਾ, ਆ ਲੱਗਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਪੱਧਰੀ ਵਾਲਾ ਰਾਜਾ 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 ਕਰਦਾ ਕਮਾਲਾਂ। ਆਹ ਨੰਬਰ ਵੀ ਤਾੜੀਆਂ ਵੱਜਣਗੀਆਂ, ਆਹ ਨੰਬਰ ਜਿੱਧਰ ਵੀ ਜਾਓ, ਗੱਲ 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 ਮੈਨੂੰ ਲੱਗਦਾ ਹੁਣ ਕਮਾਲ ਕਬੱਡੀ। ਕਿ ਵਾਰਿਸ ਬੁੱਲੇ ਸ਼ਾਹ ਹੁਸੈਨ ਜੇ ਹਾਸ਼ਿਮ ਕਾਦਰ ਯਾਰਾਂ, ਘਰ ਘਰ ਵਿੱਚ ਤੈਨੂੰ ਅਦਬ ਬਖਸ਼ਿਆ ਸ਼ਾਇਰਾਂ ਤੇ ਫਨਕਾਰਾਂ। ਢੋਲੇ ਮਾਹੀਏ ਟੱਪੇ ਤੇਰੇ ਰੂਪ ਦਾ ਸ਼ਿੰਗਾਰ ਬਣੇ, ਕਾਫੀਆਂ ਸਵਈਏ ਤੇਰਾ ਪਿਆਰ ਨਹੀਂ। ਪੰਜਾਬੀ ਇਹ ਜ਼ਬਾਨੇ ਨੀ ਰਕਾਨੇ ਮੇਰੇ ਦੇਸ਼ ਦੀ ਏ। ਅੱਜ ਫਿੱਕੀ ਪੈ ਗਈ ਚਿਹਰੇ ਦੀ ਨੁਹਾਰ, ਹੈ ਕਾਂਗੇ ਵਾਲਾ ਹੁਣ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ, ਕਮਾਲ ਹੋਵੇ ਪੁਆਇੰਟ।
ਆਓ ਪੁਆਇੰਟ ਕਹਿੰਦੇ ਰੇਡਰ ਦਾ। ਜੱਗੂ ਦੇ ਜੱਫੇ ਹੋ ਗਏ ਐ ਤੇ ਗੁਲਾਬ ਨੇ ਵੀਹ ਹਜ਼ਾਰ ਪੁੱਜਦਾ ਕਰ ਦਿੱਤਾ ਹੈ। ਜੱਗੂ ਦੇ ਲਈ ਕਹਿੰਦੇ ਨੋਨੂ ਜੀਰਾ, ਉਹਨਾਂ ਨੇ ਵੀਹ ਹਜ਼ਾਰ ਪੁੱਜਦਾ ਕਰ ਦਿੱਤਾ ਹੈ। ਲੈ ਵੀ ਨੀਟੇ ਬਾਈ, ਆ ਜੱਗੂ ਤੱਕ ਪੈਸੇ ਪੁੱਜਦੇ ਕਰ ਦਿਓ ਕਿਰਪਾ ਕਰਕੇ, ਕਿਉਂਕਿ ਬਾਈ ਨੀਟਾ ਵੀਰ ਹੈ ਸਾਡਾ, ਮਿਹਰ ਕਰੇ ਪ੍ਰਮਾਤਮਾ। ਔਰ ਰੁਪਿੰਦਰ ਸਿੱਧੂ ਨੂੰ ਮੁਬਾਰਕਾਂ ਨੇ ਕਿ ਲੋਕਾਂ ਤੋਂ ਉਹ ਮਿੱਤਰਾਂ ਨੇ ਕੰਮ ਕਹਿੰਦੇ ਉਹ ਕੱਢੇ ਜਿਹੜੇ ਅੜ ਗਏ ਲੋਕਾਂ ਤੋਂ। ਆ ਮੱਖੀ ਵਾਲਾ ਕਲਾਂ ਵਾਲਾ ਕਬੱਡੀ ਪਾ ਰਿਹਾ ਹੈ। ਇਹਦਾ ਵੱਡਾ ਭਰਾ ਕਹਿੰਦੇ ਆਰਮੀ ਦੇ ਵਿੱਚ ਅਫਸਰ ਹੈ, ਇੱਕ ਭਰਾ ਦਾ ਕਹਿੰਦੇ ਹਸਪੀਟਲ ਹੈ। ਇਹ ਕਹਿੰਦਾ ਮੇਰੀ ਕਿਸਮਤ ਦੇ ਵਿੱਚ ਰੱਬ ਨੇ ਚਪੇੜਾਂ ਲਿਖਤੀਆਂ ਤੇ ਮੈਂ ਕਬੱਡੀ ਵਾਲੇ ਪਾਸੇ। ਛੇ ਬੱਲੀਏ, ਉਹ ਮੱਲੋ ਮੱਲੀ ਲੱਗ ਜਾਂਦਾ।
ਸਾਹਬ ਨਹੀਂ ਆ, ਮੱਲੋ ਮੱਲੀ ਲੱਗ ਜਾਂਦਾ, ਸਾਹਬ ਨਹੀਂ ਆ ਕਰਦਾ ਕਮਾਲਾਂ ਮੁੰਡਾ। ਤੇ ਪੱਧਰੀ ਵਾਲਾ ਦੂਸਰੇ ਪਾਸੇ ਜਸ਼ਨ ਹੰਦਿਆਂ ਦੇ ਲਾਗੇ ਚੱਲਦਾ ਮੁਕਾਬਲਾ, ਬੱਲੇ ਬੱਲੇ ਆ ਬੱਲੇ ਬੱਲੇ ਹੁੰਦੀ ਹੋਈ ਕਮਾਲ ਕਰਦਾ ਹੋਇਆ ਮੁੰਡਾ। ਇਧਰ ਕੇਵਲ ਭਾਊ ਕਈ ਕਰ ਕਰ ਮਿਹਨਤਾਂ ਬਣ ਗਏ ਖਿਡਾਰੀ ਚੋਟੀ ਦੇ, ਕਈ ਵਿੱਚ ਮੈਦਾਨੇ ਜ਼ੋਰ ਦਿਖਾਉਂਦੇ ਨਰੋਈ ਹੱਡੀ ਦਾ। ਉਹ ਬੰਦਾ ਕੌਡੀ ਤੋਂ ਹੀਰਾ ਬਣ ਜਾਏ, ਜਿਹਨੂੰ ਲੱਗ ਜਾਏ ਇਸ਼ਕ ਬਣ ਜਾਂਦਾ ਹੈ।
ਰਕੇਸ਼ ਕਹਿੰਦੇ ਬੋਪਰ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਹ ਪੱਟਾਂ ਦੇ ਥਾਪੀਆਂ ਵੱਜਦੀਆਂ ਆ, ਕਹਿੰਦੇ ਨੌਜਵਾਨ ਸੁਖਮਨ ਦਾ ਵੀਰ ਹੈ। ਇਸ ਵੇਲੇ ਕਹਿੰਦੇ ਟਰਾਈ ਕੀਤੀ ਹੈ। ਕੁਲਵੰਤ ਸਿੰਘ ਨੂੰ ਮਾਣ ਹੈ ਆਪਣੇ ਬੇਟੇ ਦੇ ਉੱਪਰ। ਚੋਲੇ ਵਾਲਿਆ ਜੀ ਆ ਲੱਗ ਗਿਆ।